ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਸਤਿਗੁਰੂ ਸ੍ਰੀ ਮਲਕੀਤ ਨਾਥ ਜੀ ਮਹਾਰਾਜ ਦੇ ਮਾਰਗਦਰਸ਼ਨ ਹੇਠ ਵੱਡੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਪਵਿੱਤਰ ਮੌਕੇ ਤੇ ਬਾਬਾ ਜੀ ਨੇ ਸੰਗਤ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਸਾਡਾ ਵਾਲਮੀਕੀ ਧਰਮ ਸਭ ਤੋਂ ਸ਼੍ਰੇਸ਼ਠ ਧਰਮ ਹੈ। ਸਾਨੂੰ ਇਕਜੁੱਟ ਰਹਿੰਦਿਆਂ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਆਪਣੇ ਧਰਮ ਨਾਲ ਅਡਿੱਗ ਰਹਿਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਧਰਮ ਦੀ ਉੱਨਤੀ ਲਈ ਭਗਵਾਨ ਵਾਲਮੀਕੀ ਜੀ ਦੀ ਕਿਰਪਾ ਹਾਸਲ ਕਰੋ। ਭਗਵਾਨ ਵਾਲਮੀਕੀ ਜੀ ਦੇ ਜੈਕੋਸ਼ ਵਿੱਚ ਵੀ ਵੱਡਾ ਸੰਦੇਸ਼ ਹੈ, ਜੋ ਬੋਲੇ ਸੋ ਨਿਰਭੈ, ਅਰਥਾਤ ਜੋ ਭਗਵਾਨ ਵਾਲਮੀਕੀ ਜੀ ਦਾ ਨਾਮ ਲੈਂਦਾ ਹੈ, ਉਹ ਨਿਰਭੈ ਹੋ ਜਾਂਦਾ ਹੈ। ਇਸ ਪ੍ਰਗਟ ਦਿਵਸ ਨੂੰ ਸਫਲ ਬਣਾਉਣ ਵਿੱਚ ਸੇਵਾਦਾਰ ਬਲਵੰਤ ਨਾਥ ਜੀ, ਚੇਅਰਮੈਨ ਓਮ ਪ੍ਰਕਾਸ਼ ਗੱਬਰ, ਡਾਕਟਰ ਅਰੁਣ ਖੋਸਲਾ, ਅਸ਼ੋਕ ਮਲਹੋਤਰਾ, ਪ੍ਰੈਸ ਸਕੱਤਰ ਭੰਡਾਰੀ ਨਾਥ, ਗੱਜਣ ਨਾਥ ਤੇ ਮੇਘਨਾਥ ਨੇ ਖਾਸ ਯੋਗਦਾਨ ਪਾਇਆ। ਅੱਜ ਦੇ ਪਾਵਨ ਦਿਹਾੜੇ ਦੇ ਲੰਗਰ ਦੀ ਸੇਵਾ ਬੱਬੂ ਨਿੱਕੀ ਜੀ ਵੱਲੋਂ ਨਿਭਾਈ ਗਈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਪਵਾ- ਪਾਵਨ ਪਵਿੱਤਰ ਦਿਹਾੜਾ ਸਾਹਿਬ ਸਤਿਗੁਰ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਵਾ, ਕਿਉਂਕਿ ਸਵੇਰ ਦੇ ਜਿਹੜੇ ਉਹ ਲੱਖਾਂ ਸ਼ਰਧਾਲੂ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਏ ਨੇ। ਜਿੰਨੇ ਵੀ ਸ਼ਰਧਾਲੂ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਪੁੱਜ- ਪਹੁੰਚੇ ਨੇ ਤੇ ਪਾਵਨ ਵਾਲਮੀਕ ਤੀਰਥ ਵੱਲੋਂ ਉਹਨਾਂ ਨੂੰ ਜੀ ਆਇਆਂ ਆਨੇ ਆ ਤੇ ਨਾਲ ਨਾਲ ਉਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਸਮੂਹ ਸਾਧ ਸੰਗਤ ਨੂੰ ਵਧਾਈਆਂ ਦਿੰਦੇ। ਜੈ ਵਾਲਮੀਕੀ, ਹਰ ਹਰ।
ਅੱਜ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਨੂੰ ਇੱਕ ਸੰਦੇਸ਼।
ਇੱਕ ਸੰਦੇਸ਼ ਇਹੋ ਦੇਣਾ ਚਾਹੁੰਦੇ ਆ ਕਿ ਆਪਣੇ ਗੁਰੂ ਨੂੰ, ਆਪਣੇ ਧਰਮ ਨੂੰ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ ਤੇ ਪਾਵਨ ਵਾਲਮੀਕ ਤੀਰਥ ਦੇ ਨਾਲ ਜੁੜਨਾ ਚਾਹੀਦਾ। ਜੈ ਵਾਲਮੀਕੀ।
ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਦੀ ਪਾਵਨ ਵਾਲਮੀਕੀ ਦੀ ਸ਼ੋਭਾ ਯਾਤਰਾ ਚਾਰ ਅਕਤੂਬਰ ਨੂੰ ਮਾਨਯੋਗ ਸ਼੍ਰੀ ਰਾਮਚੰਦਰ ਦੇ ਸਾਹਿਬਜ਼ਾਦੇ ਵਾਲਮੀਕ ਮਹਾਰਾਜ ਦੇ ਪਰਮ ਸੇਵਕ ਲਵ ਕੁਸ਼ ਜੀ ਨੇ, ਜਿਨ੍ਹਾਂ ਨੇ ਘੋੜਾ ਗੋਲਬਾਗ ਦੇ ਵਿਖੇ ਫੜਿਆ ਸੀ, ਉੱਥੋਂ ਸ਼ੁਰੂਆਤ ਹੋਈ। ਉਸ ਪਾ- ਉਸ ਗੋਲਬਾਗ ਦਾ ਨਾਮ ਲਵ ਕੁਸ਼ ਪਾਰਕ ਰੱਖਿਆ ਗਿਆ ਤੇ ਉੱਥੋਂ ਸ਼ੋਭਾ ਯਾਤਰਾ ਸਾਰੇ ਸ਼ਹਿਰ 'ਚ ਘੁੰਮਦੀ ਘੁਮਾਉਂਦੀ ਹੋਈ ਅੱਜ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਸ਼ਰਧਾ ਪੂਰਵਕ ਮਨਾਇਆ ਗਿਆ, ਜਿੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕਾਂ ਨੇ ਆ ਕੇ ਨਤਮਸਤਕ ਹੋਏ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਅੱਜ ਦੇ ਸ਼ੁਭ ਦਿਹਾੜੇ ਤੇ ਦਾਸ ਇਹੀ ਬੇਨਤੀ ਕਰਦਾ ਹੈ, ਭਗਵਾਨ ਵਾਲਮੀਕ ਮਹਾਰਾਜ ਸਿਖਾਵਾਂ ਤੇ ਜੁੜੋ, ਪਰਿਵਾਰ ਨੂੰ ਚੰਗੀ ਚੰਗੀ ਸਿੱਖਿਆ ਦੇਣ ਦੇ ਵਾਸਤੇ ਰਮਾਇਣ ਦੇ ਆਧਾਰ ਦੇ ਉੱਤੇ ਚਲੋ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।